ਸਭਾ ਲਹਿਰ ਦੇ ਯੋਧੇ ਭਾਈ ਸਾਹਿਬ ਭਾਈ ਗਿਆਨੀ ਦਿੱਤ ਸਿੰਘ ਜੀ, ਜਿਨ੍ਹਾਂ ਦਾ ਜਨਮ ਦਿਨ ਜਦੋਂ ਅਸੀਂ ਮਨਾਉਂਦੇ ਹਾਂ ਜਾਂ ਉਹਨਾਂ ਨੂੰ ਯਾਦ ਕਰਦੇ ਹਾਂ ਇਤਿਹਾਸ ਦੇ ਵਿੱਚ, ਤਾਂ ਸਾਡੇ ਸਾਹਮਣੇ ਸਿੰਘ ਸਭਾ ਲਹਿਰ ਦਾ ਇੱਕ ਇਤਿਹਾਸ ਆਉਂਦਾ ਹੈ, ਜਿਨ੍ਹਾਂ ਨੇ ਸਮੇਂ ਦੇ ਬ੍ਰਾਹਮਣਵਾਦ ਤੇ ਪਖੰਡ ਖਿਲਾਫ ਲਹਿਰ ਖੜ੍ਹੀ ਕੀਤੀ। ਇੱਕ ਪਾਸੇ ਈਸਾਈ ਮਿਸ਼ਨਰੀ, ਇੱਕ ਪਾਸੇ ਉਸ ਸਮੇਂ ਦੇ ਆਰੀਆ ਸਮਾਜੀ ਤੇ ਦੂਜੇ ਪਾਸੇ ਭਾਈ ਕਾਹਨ ਸਿੰਘ ਜੀ ਨਾਭਾ, ਭਾਈ ਗੁਰਮੁਖ ਸਿੰਘ ਜੀ, ਗਿਆਨੀ ਦਿੱਤ ਸਿੰਘ ਜੀ ਵਰਗੇ ਲੜੇ। ਚਾਹੇ ਭਾਈ ਕਾਹਨ ਸਿੰਘ ਨਾਭਾ ਵੱਲੋਂ ਹਮ ਹਿੰਦੂ ਨਹੀਂ ਲਿਖਿਆ ਗਿਆ, ਗਿਆਨੀ ਦਿੱਤ ਸਿੰਘ ਜੀ ਵੱਲੋਂ ਉਸ ਵੇਲੇ ਆਰੀਆ ਸਮਾਜ ਦੇ ਮੁਖੀ ਜੋ ਦਿਆਨੰਦ ਸਰਸਵਤੀ ਸਨ, ਉਹਨਾਂ ਨੂੰ ਸੰਵਾਦ ਦੇ ਰੂਪ ਦੇ ਵਿੱਚ ਘੇਰਿਆ ਗਿਆ ਜਾਂ ਪ੍ਰੋਫੈਸਰ ਗੁਰਮੁਖ ਸਿੰਘ ਜੀ ਨੇ ਅਗਵਾਈ ਕੀਤੀ। ਇਹਨਾਂ ਸਾਰੇ ਇਤਿਹਾਸ ਦੇ ਪੰਨਿਆਂ ਨੂੰ ਇੱਕ ਥਾਂ ਤੇ ਰੱਖ ਕੇ ਸੋਚੀਏ ਕਿ ਇਹਨਾਂ ਦਿਨਾਂ ਨੂੰ ਜਦੋਂ ਅਸੀਂ ਮਨਾਉਂਦੇ ਹਾਂ ਤਾਂ ਸਾਡੇ ਸਾਹਮਣੇ ਇਹਨਾਂ ਯੋਧਿਆਂ, ਕਲਮ ਦੇ ਧਨੀਆਂ ਦਾ ਇਹ ਹਲੂਣਾ ਹੈ ਕਿ ਕੀ ਅਸੀਂ ਇੱਕ ਵਾਰ ਫਿਰ ਬਿਪਰਵਾਦੀ ਜੂਲ ਦੇ ਵਿੱਚ ਤਾਂ ਨਹੀਂ ਫਸ ਗਏ, ਕਿ ਗੁਰਦੁਆਰਿਆਂ ਦੇ ਵਿੱਚੋਂ ਮੂਰਤੀਆਂ ਤਾਂ ਚੱਕ ਦਿੱਤੀਆਂ ਨੇ ਪਰ ਅਸੀਂ ਮੂਰਤਾਂ ਤਾਂ ਨਹੀਂ ਬਣ ਗਏ, ਕਿ ਪਾਠ ਪੂਜਾ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਥਾਂ ਤੇ ਅਸੀਂ ਦੇਹਧਾਰੀਆਂ ਨਾਲ ਤਾਂ ਨਹੀਂ ਜੁੜ ਰਹੇ, ਕਿ ਅਸੀਂ ਪਖੰਡ ਵੱਲ ਤਾਂ ਨਹੀਂ ਜਾ ਰਹੇ। ਅੱਜ ਲੋੜ ਹੈ ਫਿਰ ਸਿੰਘ ਸਭਾ ਲਹਿਰ ਕਾਇਮ ਕਰਨ ਦੀ, ਜਿੱਥੇ ਕਿ ਸਿੱਖੀ ਦੇ ਸਿਧਾਂਤਾਂ ਤੇ ਪਹਿਰਾ ਹੋਵੇ, ਇੱਕ ਸ਼ਬਦ ਇੱਕ ਗੁਰੂ ਤੇ ਪਹਿਰਾ ਹੋਵੇ। ਜੇਕਰ ਅਸੀਂ ਆਪਣੇ ਸਿਧਾਂਤ ਨੂੰ, ਇਤਿਹਾਸ ਨੂੰ, ਵਿਰਸੇ ਨੂੰ ਸਾਂਭਣਾ ਤਾਂ ਸਿੰਘ ਸਭਾ ਲਹਿਰ ਦੇ ਇਹ 150 ਵਰ੍ਹੇ ਤੇ ਮੁੜ ਸੱਦਾ ਦਿੰਦੇ ਆ ਕਿ ਆਓ ਭਾਈ ਕਾਹਨ ਸਿੰਘ ਜੀ ਨਾਭਾ ਵਰਗੇ ਜਾਂ ਗਿਆਨੀ ਦਿੱਤ ਸਿੰਘ ਵਰਗੇ ਉਪਰਾਲੇ ਕੀਤੇ ਜਾਣ ਤਾਂ ਕਿ ਸਾਡਾ ਸੁਨਹਿਰੀ ਇਤਿਹਾਸ ਸਾਡੀਆਂ ਵੰਸ਼, ਸਾਡੀਆਂ ਅਗਲੀਆਂ ਪੀੜ੍ਹੀਆਂ ਸੰਭਾਲ ਲੈਣ ਤੇ ਗੁਰੂ ਗ੍ਰੰਥ ਸਾਹਿਬ ਹੀ ਸਾਡੇ ਪ੍ਰੇਰਨਾ ਸਰੋਤ ਹੋਣ। ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਗੁਰੂ ਮਾਨਿਓ ਗ੍ਰੰਥ।